ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤੋ, ਅੱਜ ਆਪਾਂ ਪਹੁੰਚੇ ਸੀਗੇ ਸਤਲੁਜ ਦਰਿਆ ਤੇ, ਜਿੱਥੇ ਕਿ ਪਾਣੀ ਦਾ ਪੱਧਰ ਵਧਣ ਨਾਲ ਪਿੰਡਾਂ ਵਿੱਚ ਪਾਣੀ ਭਰ ਗਿਆ ਹੈ ਅਤੇ ਜੋ ਕਿ ਬਹੁਤ ਹੀ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ। ਜੋ ਵੀ ਉੱਥੋਂ ਦੇ ਲੋਕ ਵਸਨੀਕ ਨੇ, ਘਰ ਬਾਰ ਛੱਡਣੇ ਪੈ ਰਹੇ ਨੇ ਅਤੇ ਜੋ ਵੀ ਲੋੜੀਂਦੀ ਸਮੱਗਰੀ ਜਾਂ ਪਸ਼ੂ ਜਾਂ ਟਰੈਕਟਰ, ਟਰਾਲੀਆਂ, ਕਾਰਾਂ, ਜੋ ਵੀ ਜਿੰਨਾ ਸਮਾਨ ਕਿਸੇ ਭਰਾ ਤੋਂ ਬਾਹਰ ਕੱਢਿਆ ਗਿਆ ਹੈ, ਉਹ ਆਪਣਾ ਸਮਾਨ ਬਾਹਰ ਬੰਨਾਂ ਤੇ ਲੈ ਕੇ ਜਾਂ ਕਿਸੇ ਸੁੱਕੀਆਂ ਥਾਵਾਂ ਤੇ, ਜਿੱਥੇ ਜਿਵੇਂ ਸਕੂਲ ਵਗੈਰਾ 'ਚ ਆ ਗਏ ਨੇ। ਤੇ ਕਈ ਕਿਸਾਨ ਭਰਾਵਾਂ ਦਾ ਸਮਾਨ ਅਜੇ ਘਰਾਂ ਦੇ ਵਿੱਚ ਹੀ ਹੈ, ਜੋ ਨਹੀਂ ਕੱਢਿਆ ਗਿਆ, ਅਤੇ ਜਿਸ ਨਾਲ ਜੀਵਨ ਪੱਧਰ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਅਤੇ ਉਸੇ ਤਰ੍ਹਾਂ ਜਿਵੇਂ ਕਿ ਆਪਣੇ ਹੁਣ ਲੋਕ ਨੇ ਜਿਹੜੇ ਵਿਚਾਰੇ ਬੰਨਾਂ ਤੇ ਬੈਠਣ ਲਈ ਮਜਬੂਰ ਹੋ ਗਏ ਨੇ, ਆਪਣੇ ਪਸ਼ੂਆਂ ਨੂੰ ਲੈ ਕੇ ਆਪਣੇ ਪਰਿਵਾਰ ਦੇ ਨਾਲ ਬੈਠੇ ਹੋਏ ਨੇ ਅਤੇ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਸੋ ਉਸੇ ਤਰ੍ਹਾਂ ਆਪਣੇ ਡੰਗਰਾਂ ਪਸ਼ੂਆਂ ਨੂੰ ਲੋਕ ਘਰਾਂ ਵਿੱਚੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾ ਰਹੇ ਨੇ ਅਤੇ ਉਸੇ ਤਰ੍ਹਾਂ ਆਪਣੀਆਂ ਜੋ ਵੀ ਸੇਵਾ ਸੁਸਾਇਟੀਆਂ ਨੇ, ਬਹੁਤ ਦੂਰੋਂ ਦੂਰੋਂ, ਬਠਿੰਡਾ, ਸੰਗਰੂਰ, ਜਿੱਥੋਂ ਤੱਕ ਵੀ ਲੋਕਾਂ ਤੋਂ ਪਹੁੰਚ ਹੋ ਰਿਹਾ ਹੈ, ਦੂਰ ਤੋਂ ਦੂਰ ਇੱਥੇ ਲੋਕ ਆਪਣਾ ਰਾਸ਼ਨ ਲੈ ਕੇ ਪਹੁੰਚ ਰਹੇ ਨੇ, ਜਿਵੇਂ ਪਸ਼ੂਆਂ ਲਈ ਚਾਰਾ, ਸੁੱਕਾ ਚਾਰਾ, ਤੂੜੀ ਵਗੈਰਾ ਅਤੇ ਆਟਾ, ਦਾਲ, ਜੋ ਵੀ ਲੋੜੀਂਦੀ ਸਮੱਗਰੀ ਹੈ, ਵੱਧ ਤੋਂ ਵੱਧ ਲੋਕ ਆਪਣਾ ਯੋਗਦਾਨ ਪਾ ਰਹੇ ਨੇ ਅਤੇ ਦੂਰੋਂ ਦੂਰੋਂ ਲੋਕ ਆਣ ਕੇ ਲੰਗਰ ਲਾ ਰਹੇ ਨੇ। ਇਹਨਾਂ ਦਾ ਦਿਲੋਂ ਧੰਨਵਾਦ ਆ ਅਤੇ ਆਪਾਂ ਨੂੰ ਇਸੇ ਤਰ੍ਹਾਂ ਹੀ ਹੰਭਲਾ ਮਾਰਨ ਦੀ ਲੋੜ ਆ। ਜੋ ਕਿ ਆਪਣੇ ਅੱਜ ਭਰਾ ਮੁਸੀਬਤਾਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਅੱਜ ਆਪਾਂ ਨੂੰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੀ ਜ਼ਰੂਰਤ ਆ। ਸੋ ਦੋਸਤੋ, ਇਸੇ ਤਰ੍ਹਾਂ ਹੀ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ ਅਤੇ ਪਹਿਲਾਂ ਆਪਾਂ ਜਾ ਕੇ ਜਿੱਥੇ ਆਪਾਂ ਆਪਣੀ ਸਮੱਗਰੀ ਪਹੁੰਚਾਉਣੀ ਹੈ, ਉੱਥੇ ਦਾ ਜਾ ਕੇ ਜਾਇਜ਼ਾ ਲਈਏ ਅਤੇ ਆਪਾਂ ਨੂੰ ਗਰਾਊਂਡ ਲੈਵਲ ਤੇ ਵੀ ਜਾਈਏ ਅੱਗੇ, ਜਿਵੇਂ ਘਰਾਂ ਵਿੱਚ ਆਪਾਂ ਸਿਰਫ ਬੰਨਾਂ ਤੇ ਹੀ ਨਾ ਨਿਰਭਰ ਰਹਿ ਜਾਈਏ, ਜੋ ਵੀ ਘਰ ਨੇ ਉੱਥੋਂ ਤੱਕ ਬੋਟਾਂ ਰਾਹੀਂ ਆਪਾਂ ਆਪਣੀ ਜਿਹੜੀ ਸਮੱਗਰੀ ਆ ਜੋ ਟਿਕਾਣਿਆਂ ਤੱਕ ਪਹੁੰਚ ਸਕੇ, ਜੋ ਕਿ ਕੋਈ ਵੀ ਭਰਾ ਆਪਣਾ ਸਮੱਗਰੀ ਤੋਂ, ਰਾਸ਼ਨ ਤੋਂ ਜਾਂ ਕੋਈ ਪਸ਼ੂ, ਜੋ ਕਿ ਅਜੇ ਵੀ ਕਈ ਘਰਾਂ ਵਿੱਚ ਜਿੱਥੇ ਪਾਣੀ, ਘਰ ਉੱਚੇ ਨੇ, ਪਾਣੀ ਨਹੀਂ ਪਹੁੰਚਿਆ, ਤੇ ਘਰਾਂ ਦੇ ਵਿੱਚ ਹੀ ਪਸ਼ੂ ਬੰਨ੍ਹੇ ਹੋਏ ਨੇ ਅਤੇ ਜੋ ਕਿ ਆਪਣੀ ਲੋੜੀਂਦੀ ਸਮੱਗਰੀ ਤੋਂ ਕੋਈ ਵੀ ਘਰ ਜਾਂ ਕੋਈ ਵੀ ਪਰਿਵਾਰ ਵਾਂਝਾ ਨਾ ਰਹਿ ਸਕੇ, ਤਾਂ ਹੀ ਆਪਣੀ ਸੇਵਾ ਸਫਲ ਹੋਣੀ ਹੈ ਕਿ ਆਪਾਂ ਹਰੇਕ ਘਰ ਤੱਕ ਜੋ ਵੀ ਦਰਿਆਵਾਂ ਦੇ ਵਿੱਚ ਘਰਾਂ ਵਿੱਚ ਫਸੇ ਹੋਏ ਨੇ, ਆਪੇ ਉਹਨਾਂ ਤੱਕ ਪਹੁੰਚੇ। ਸੋ ਆਪਣੇ ਆਪਣੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਈਏ, ਜਾਂ ਹੋਰ ਵੀ ਜਿਹੜੀਆਂ ਸੁਸਾਇਟੀਆਂ ਨਾਲ ਜਿਹੜੀਆਂ ਮਨੁੱਖਤਾ ਦੀ ਸੇਵਾ ਵਾਲੀਆਂ ਨੇ, ਜੋ ਕਿ ਹਮੇਸ਼ਾ ਹੀ ਮਾੜੇ ਵਕਤ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ ਨੇ, ਉਹਨਾਂ ਤੱਕ ਇਹ ਵੀਡੀਓ, ਹਾਲਾਤ ਅੱਜ ਦੇ ਜੋ ਨੇ, ਉਹ ਪਹੁੰਚਾਈਏ, ਤਾਂ ਜੋ ਹੋਰ ਵੱਧ ਤੋਂ ਵੱਧ ਰਾਸ਼ਨ ਪਹੁੰਚ ਸਕੇ ਅਤੇ ਹੜ੍ਹ ਪੀੜਤਾਂ ਦੇ ਲਈ ਕੁਝ ਨਾ ਕੁਝ ਉਹਨਾਂ ਦਾ ਜਿਹੜਾ ਜੀਵਨ ਪੱਧਰ ਸੌਖਾ ਹੋ ਸਕੇ। ਅਤੇ ਇਹ ਅਜੇ ਹਾਲਾਤ ਜਿਵੇਂ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 20 ਤੋਂ 25 ਦਿਨ ਤੱਕ ਅਜੇ ਇੱਦਾਂ ਹੀ ਪਾਣੀ ਚੱਲਣਾ ਹੈ। ਸੋ ਦੋਸਤੋ, ਅੱਜ ਨਹੀਂ, ਆਪਾਂ ਨੂੰ ਇਹਨਾਂ ਨਾਲ ਘੱਟੋ ਘੱਟ ਥੋੜ੍ਹਾ ਲੰਮਾ ਸਮਾਂ ਤੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੀ ਜ਼ਰੂਰਤ ਹੈ ਅਤੇ ਆਪਾਂ ਆਪਣੇ ਨਿੱਜੀ ਰੁਝੇਵਿਆਂ ਨੂੰ ਛੱਡ ਕੇ ਉੱਥੋਂ ਤੱਕ ਪਹੁੰਚੀਏ ਅਤੇ ਉੱਥੋਂ ਦੀ ਖਬਰ ਲਈਏ ਕਿ ਕਿੰਨਾਂ ਹਾਲਾਤਾਂ ਵਿੱਚ ਜ਼ਿੰਦਗੀ ਗੁਜ਼ਰ ਰਹੀ ਹੈ ਅਤੇ ਆਪਾਂ ਉਹਨਾਂ ਦੀ ਮਦਦ ਕਰ ਸਕੀਏ। ਅਤੇ ਜੋ ਵੀ ਲੰਗਰ ਜਿਵੇਂ ਦਾ ਵੀ ਆਪਾਂ ਲਾ ਸਕਦੇ ਹਾਂ, ਦਵਾਈਆਂ ਦਾ, ਖਾਣ ਪੀਣ ਦਾ, ਪਸ਼ੂਆਂ ਦੇ ਹਰੇ ਚਾਰੇ ਦਾ, ਜਿਹੜੀ ਵੀ ਸਮੱਗਰੀ ਜ਼ਰੂਰਤ ਹੈ, ਆਪਾਂ ਵੱਧ ਤੋਂ ਵੱਧ ਲੈ ਕੇ ਉੱਥੇ ਪਹੁੰਚੀਏ। ਇਸ ਦੁਨੀਆ ਉੱਤੇ ਬਹੁਤ ਦਾਨੀ ਸੱਜਣ ਨੇ, ਜਿਵੇਂ ਅੱਜ ਦੇਖਿਆ ਕਿ ਦੂਰੋਂ ਦੂਰੋਂ ਬਠਿੰਡੇ, ਸੰਗਰੂਰ ਤੋਂ ਲੋਕ ਆਏ ਹੋਏ ਨੇ। ਦੇਖ ਕੇ ਮਨ ਬਹੁਤ ਖੁਸ਼ ਹੋਇਆ ਅਤੇ ਆਪਾਂ ਇਸੇ ਤਰ੍ਹਾਂ ਹੀ ਆਪਣੇ ਭਰਾਵਾਂ ਦਾ ਸਾਥ ਦਈਏ। ਧੰਨਵਾਦ।